ਪਾਰਟੀ ਨੇ। ਮੈਂ ਕਿਹਾ ਫਿੱਟੇ ਮੂੰਹ ਜਿਹਨੇ ਤੈਨੂੰ ਡੀਸੀ ਬਣਾਤਾ ਹੈ। ਇਹ ਪੀਸੀਐਸ ਤੋਂ ਡੀਸੀ ਬਣਿਆ, ਇਹੋ ਜਿਹੇ ਡੀਸੀ ਹੁੰਦੇ ਆ? ਇਹਨਾਂ ਨੇ ਡੀਸੀ ਦਾ ਰੁਤਬਾ ਰੋਲ ਕੇ ਰੱਖਤਾ। ਪੱਤਰਕਾਰ ਸਾਥੀਓ, ਮੈਂ ਡੀਸੀ ਸਾਹਿਬ ਦੇ ਮੈਸੇਜ ਪਾਇਆ, ਇਹਨਾਂ ਦੇ ਨਹੀਂ ਸਾਡੇ ਤੇ ਪਰਚਾ ਇਹ ਲਿਖਿਆ। ਇਸ ਤੋਂ ਬਾਅਦ ਅਗਲੀ ਰਣਨੀਤੀ ਹੈ ਜਿਹੜੀ ਉਹ ਆਪਾਂ ਤੈਅ ਕਰਾਂਗੇ। ਮੇਰੀ ਬੇਨਤੀ ਹੈ ਡਿਪਟੀ ਸਾਹਿਬ, ਤੁਸੀਂ ਜਰਾ ਐਸਡੀਐਮ ਨੂੰ ਬੁਲਾ ਲਓ ਤੇ ਡੀਸੀ ਨੂੰ ਬੁਲਾ ਲਓ, ਅਸੀਂ ਧਰਨਾ 5 ਮਿੰਟਾਂ 'ਚ ਚੱਕ ਦਿਆਂਗੇ। ਕਿਉਂ ਬਈ, ਜੇ ਡੀਸੀ ਤੇ ਐਸਡੀਐਮ ਆ ਜਾਣ, ਉਹਨਾਂ ਨੂੰ ਕਹੋ ਵੀ ਕਾਗਜ਼ ਕੈਂਸਲ ਕੀਤੇ ਆ, ਸਾਡੇ ਬੰਦਿਆਂ ਚ ਆ ਜਾਣ 2 ਮਿੰਟ। 5 ਮਿੰਟਾਂ ਬਾਅਦ ਡਿਪਟੀ ਸਾਹਿਬ ਤੁਹਾਡੀ ਰਹਿਨਮਾਈ ਚ ਅਸੀਂ ਧਰਨਾ ਚੱਕ ਲਿਆਂਗੇ। ਉਹ ਐਸਡੀਐਮ ਜਸਪਾਲ ਸਿੰਘ ਤੇ ਡੀਸੀ ਤ੍ਰਿਪਾਠੀ ਹੈ ਕਿ ਕੁਛ ਵੀ ਹੈ, ਇਹਨੂੰ ਬੁਲਾਓ, ਸਾਡੇ ਇੱਥੇ ਬੁਲਾਓ ਤੇ ਤੁਸੀਂ ਸਾਰੀਆਂ ਬੀਬੀਆਂ ਆਪਦੇ ਹੱਥ 'ਚ ਚੱਪਲਾਂ ਰੱਖੋ ਤਿਆਰ, ਫੇਰ ਆਪਾਂ ਧਰਨਾ ਚੱਕ ਦੇਣਾ। ਬੰਦਿਆਂ ਨੇ ਨਹੀਂ ਬਾਈ, ਕਿਸੇ ਬੰਦੇ ਨੇ ਨਹੀਂ ਉੱਠਣਾ, ਬੀਬੀਆਂ ਨੇ ਤਿਆਰ ਰਹਿਣਾ। ਅੱਜ ਇਹਨਾਂ ਦੇ ਚੱਪਲਿੰਗ ਕਰਨੀ ਹੈ, ਚੱਪਲਿੰਗ, ਇਹਨੂੰ ਅੰਗਰੇਜ਼ੀ 'ਚ ਚੱਪਲਿੰਗ ਕਹਿੰਦੇ। ਸੋ ਮੈਂ ਵਾਹਵਾ ਚਿਰ ਦਾ ਉੱਚੀ ਬੋਲਣਾ ਘਟਾਤਾ ਸੀ। ਮੈਨੂੰ ਪੱਤਰਕਾਰ ਕਹਿੰਦੇ ਡਰਦਾ ਹੈ। ਉਹ ਮੈਂ ਕਿਹਾ ਮੈਂ ਡਰਦਾ ਨਹੀਂ ਆ, ਰਾਜਾ ਵੜਿੰਗ ਹੁਣ ਤਾਲੀਮ ਤੇ ਤਹਿਜ਼ੀਬ ਨਾਲ ਗੱਲ ਕਰਨੀ ਚਾਹੁੰਦਾ ਹੈ। ਮੈਂ ਹੁਣ 16 ਸਾਲਾਂ ਦਾ ਜਵਾਕ ਨਹੀਂ ਆ, ਮੈਂ 18 ਸਾਲਾਂ ਦਾ, 21 ਸਾਲਾਂ ਦਾ ਸ਼ਰਾਰੂ ਮੁੰਡਾ ਨਹੀਂ ਆ। ਹੁਣ ਮੈਂ ਪੰਜਾਬ ਦਾ ਜ਼ਿੰਮੇਦਾਰ ਵਿਅਕਤੀ ਆ। 4 ਚੁਣਾਵ ਜਿੱਤੇ ਹੈ। ਮੇਰਾ ਦਿਲ ਨਹੀਂ ਕਰਦਾ, ਮੇਰਾ ਦਿਲ ਨਹੀਂ ਕਰਦਾ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਿਸੇ ਵਿਅਕਤੀ ਦੇ ਬਾਰੇ ਕੀਤਾ ਜਾਵੇ, ਲੇਕਿਨ ਕਈ ਵਾਰੀ ਤੁਸੀਂ ਮਜਬੂਰ ਹੋ ਜਾਂਦੇ ਹੋ। ਇੱਥੇ ਸਾਡਾ ਡੀਸੀ ਲੱਗਿਆ ਸੀ, ਇਹ ਤੋਂ ਪਹਿਲਾਂ ਕਿਹੜਾ ਡੀਸੀ ਸੀ? ਹਰਪ੍ਰੀਤ ਸੂਦਨ। ਉਹ ਬਾਈ ਜੀ, ਪ੍ਰੈਸ ਵਾਲਿਓ, ਮੇਰੇ ਭਰਾਓ, ਇੱਥੇ ਪਹਿਲਾਂ ਲੱਗਿਆ ਸੀ ਹਰਪ੍ਰੀਤ ਸੂਦਨ, ਐ ਵਧੀਆ ਡੀਸੀ ਸੀਗਾ, ਮਰਦ ਆਦਮੀ ਸੀਗਾ। ਲੇਕਿਨ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਦਾ ਆਹ ਡੀਸੀ ਹੈ, ਇਹਦੀ ਫੋਟੋ ਵੇਖਿਓ ਕਦੇ ਡੀਸੀ ਦੀ, ਇਹ ਐ ਕਰਕੇ ਫੋਟੋ ਕਰਾਉਂਦਾ ਮਗਰ ਖੜ ਕੇ ਆਮ ਆਦਮੀ ਪਾਰਟੀ ਦੇ। ਮੈਂ ਕਿਹਾ ਫਿੱਟੇ ਮੂੰਹ ਜਿਹਨੇ ਤੈਨੂੰ ਡੀਸੀ ਬਣਾਤਾ ਹੈ। ਇਹ ਪੀਸੀਐਸ ਤੋਂ ਡੀਸੀ ਬਣਿਆ, ਇਹੋ ਜਿਹੇ ਡੀਸੀ ਹੁੰਦੇ ਆ? ਇਹਨਾਂ ਨੇ ਡੀਸੀ ਦਾ ਰੁਤਬਾ ਰੋਲ ਕੇ ਰੱਖਤਾ। ਮੈਂ ਹੁਣੇ ਲਿਖਿਆ ਪੱਤਰਕਾਰ ਸਾਥੀਓ, ਮੈਂ ਡੀਸੀ ਸਾਹਿਬ ਦੇ ਮੈਸੇਜ ਪਾਇਆ, ਮੈਂ ਕਿਹਾ ਮਿਸਟਰ ਡੀਸੀ, ਆ ਮੇਰੇ ਇਹਦੇ ਵਿੱਚ ਹੈ ਤੇ ਪੁੱਛ ਲਿਓ ਉਹਨੂੰ ਫੋਨ ਕਰਕੇ ਕਿ ਅਗਰ ਜ਼ਰੂਰਤ ਹੈ ਤਾਂ ਆਪਦੇ ਦਫ਼ਤਰ ਜਾ। ਮੈਂ ਉਹਨੂੰ ਲਿਖਿਆ ਕਿ ਅਗਰ ਤੇਰੀ ਪਾਵਰ ਵੇਖਣੀ ਚਾਹੁੰਦੇ ਹੈ, ਡਿਪਟੀ ਕਮਿਸ਼ਨਰ ਦੀ ਪਾਵਰ ਕਿੰਨੀ ਹੁੰਦੀ ਹੈ, ਦੇ ਪਰਚਾ ਰਾਜੇ ਵੜਿੰਗ ਤੇ ਜਿਹੜਾ ਤੂੰ ਦੇਣਾ ਹੈ। ਇਹਨਾਂ ਤੇ ਨਹੀਂ, ਸਾਡੇ ਤੇ ਪਰਚਾ। ਇਹ ਲਿਖਿਆ। ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਆਮ ਆਦਮੀ ਪਾਰਟੀ ਦੇ ਅਹਿਲਕਾਰ, ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਦੇ ਅਹਿਲਕਾਰ।